ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ। ਇਹ ਖੰਨੇ ਦੇ ਬਿਲਕੁਲ ਨੇੜ ਸਲਾਣੇ ਪਿੰਡ ਦੇ ਵਿੱਚ ਫਾਰਮ ਹੈ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ। ਇੱਕ ਇਹੋ ਜਿਹਾ ਫਾਰਮ ਹੈ ਵੀ ਜਿੱਥੇ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਕੁਛ ਭਰਾ ਪਸੰਦ ਕਰਦੇ ਆ ਵੀ ਪਸ਼ੂ ਸੂਇਆ ਸਵਾਇਆ ਹੋਵੇ, ਤਾਂ ਇੱਥੇ ਤਿਆਰ ਦੁੱਧ ਵਾਲੀਆਂ ਗਾਵਾਂ ਵੀ ਹੁੰਦੀਆਂ। ਜਿਹਨੇ ਕੋਈ ਕੱਚਾ ਪਸ਼ੂ ਖਰੀਦਣਾ ਹੈ ਤਾਂ ਕੱਚੀਆਂ ਵਹਿੜਾਂ ਜਾਂ ਹਾਜ਼ਰ ਵਹਿੜਾਂ, ਇਸ ਤਰ੍ਹਾਂ ਦੇ ਪਸ਼ੂ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਖੁਦ ਦਾ ਇਹਨਾਂ ਦਾ ਲਾਰਜ ਫਾਰਮ ਹੈ, ਜਿਹਦੇ ਕਰਕੇ ਇਧਰਲੇ ਪਾਸੇ ਵੀ ਗਾਵਾਂ ਜਿਹੜੀਆਂ ਉਹ ਤਿਆਰ ਦੁੱਧ ਵਾਲੀਆਂ ਹੁੰਦੀਆਂ। ਜੇ ਕੋਈ ਭਰਾ ਖਰੀਦਣਾ ਚਾਹੁੰਦਾ ਤਾਂ ਗਾਂ ਤੁਹਾਨੂੰ ਤਿਆਰ ਦੁੱਧ ਵਾਲੀ ਵੀ ਮਿਲ ਜੂ, ਮਤਲਬ ਜਿੱਦਾਂ ਦੀ ਤੁਹਾਡੀ ਚੁਆਇਸ ਹੈ ਉਦਾਂ ਦੀ ਗਾਂ ਤੁਹਾਨੂੰ ਇੱਥੋਂ ਮਿਲ ਜੂਗੀ। ਇੱਕ ਹੋਰ ਗੱਲ, ਇੱਥੇ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ। ਖੇਤਾਂ ਦੇ ਵਿੱਚ ਫਾਰਮ ਤੇ ਫਾਰਮ ਦੇ ਉੱਤੇ ਜਗ੍ਹਾ ਇਦਾਂ ਦੀ ਬਣੀ ਵੀ ਹੈ, ਜੇ ਕੋਈ ਭਰਾ ਦੂਰ ਤੋਂ ਆਉਂਦਾ ਹੈ, ਬੇਸ਼ੱਕ ਉਹ ਇੱਥੇ ਰਾਤ ਰੁਕੇ, ਦੁੱਧ ਦੋ ਟਾਈਮ ਤਿੰਨ ਟਾਈਮ ਚੋ ਕੇ ਪਸ਼ੂ ਖਰੀਦ ਲੇ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ, ਇਧਰ ਵੈੜ ਖੜੀ ਹੈ ਇਸੇ ਤੋਂ, ਉਦੋਂ ਬਾਅਦ ਚ ਇੱਕ ਇੱਕ ਕਰਕੇ ਸਾਰੇ ਨਗ ਤੁਹਾਨੂੰ ਦਿਖਾ ਦਿੰਦੇ ਆ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੰਨੇ ਨਗ ਅੱਜ ਮੌਜੂਦ ਹੋਣਗੇ ਬਾਈ?
ਨਗ ਆਪਣੇ ਕੋਲ 24 ਘੰਟੇ 20 22 20 22 ਹੁੰਦੇ ਹੀ ਨੇ ਜੀ।
ਠੀਕ ਹੈ।
ਹਾਂਜੀ।
ਅੱਛਾ, ਅੱਜ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਵੱਛੀ ਤੇਰੇ ਹੱਥ ਖੜੀ।
ਇਹ ਦੋ ਦੰਦ ਵੱਛੀ ਹੈ ਜੀ, ਤਕਰੀਬਨ ਟਾਈਮ ਪੂਰਾ ਹੀ ਹੈ ਜੀ। ਦੋ ਆਪਣੇ ਕੋਲ ਖੜੀ ਆ, 2-4 ਦਿਨ ਲੈ ਜਾਵੇ ਜੀ।
ਠੀਕ ਹੈ।
ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ, ਤਿਆਰੀ ਬਹੁਤ ਸੋਹਣੀ ਵੱਛੀ ਨੇ ਫੜੀ ਹੈ ਜੀ। 30 ਤੋਂ ਪਲੱਸ ਦੀ ਮਿਲਕਿੰਗ ਪਹਿਲੇ ਸੂਏ ਕਰਾ ਦੂਗੀ ਜੀ।
ਠੀਕ ਹੈ, ਖੋਲੀ ਬਾਈ।
ਪੇਟੇ ਪੁੱਟੇ ਦਾ ਸਾਈਜ਼ ਬਹੁਤ ਚੰਗਾ ਜੀ।
ਸੋ ਦੋਸਤੋ ਦੇਖੋ ਤੁਸੀਂ, ਦੋ ਦੰਦ ਵੈੜ, ਪਹਿਲਾ ਸੂਆ ਸੂਣਾ ਹੈ। ਇੱਥੇ ਰੁਕੀ ਰਹੀ ਤਾਂ 2-4 ਦਿਨ ਲੈ ਵੀ ਸਕਦੀ ਹੈ। ਹਿੱਲਣ ਨਾਲ ਕਈ ਵਾਰ ਪਸ਼ੂ ਥੋੜਾ ਬਹੁਤਾ ਪਹਿਲਾਂ ਵੀ ਸੂ ਸਕਦਾ ਹੁੰਦਾ। ਹਵਾਨੇ ਦੀ ਅੱਜ ਵੀ ਕੋਈ ਕਮੀ ਨਹੀਂ ਹੈ, ਚੰਗਾ ਤਿਆਰ ਕਰ ਗਈ ਹੈ ਕਰਮ ਵਾਲੀ। ਦੁੱਧ ਆਸ ਆ ਵੀ ਸੋਹਣਾ ਦੇਊਗੀ, ਪਰ ਉਹ ਹਮੇਸ਼ਾ ਇਹ ਹੁੰਦਾ ਵੀ ਜਿਹੜਾ ਭਰਾ ਖਰੀਦਦਾ ਉਹ ਸੇਵਾ ਕਿੰਨੀ ਕਰਦਾ, ਉਹਦੇ ਤੇ ਡਿਪੈਂਡ ਕਰਦਾ। ਸੋ ਦੁੱਧ ਤੁਹਾਡੀ ਸਮਝ ਦਾ, ਹਵਾਨੇ ਵੱਲੋਂ ਕੋਈ ਕਮੀ ਨਹੀਂ, ਫੁੱਚਾਂ ਤੋਂ ਉੱਤੇ ਆ ਹਵਾਨਾ, ਥਣ ਹੱਥੀਂ ਚੁਆਈ ਵਾਲੇ ਰੱਖੂਗੀ। ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਸੋ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਪਹਿਲੇ ਨੰਬਰ ਦੇ ਉੱਤੇ ਤੁਸੀਂ ਦੇਖੋ। ਇਸ ਤੋਂ ਬਾਅਦ ਚ ਇੱਕ ਹੋਰ ਵੈੜ ਤੁਹਾਨੂੰ ਅੱਗੇ ਦਿਖਾਉਣੇ ਆ। ਵਰਿੰਦਰ ਬਾਈ, 2 ਨੰਬਰ ਤੇ ਜਿਹੜੀ
ਵੀ ਜੀ ਦੂਜਾ ਸੂਆ ਜੀ, ਤੇ 5-4 ਦਿਨ ਰਹਿੰਦੇ ਨੇ ਵੱਛੀ ਦੇ ਹੀ ਹਜੇ, ਤੇ 28-29 ਕਿਲੋ ਦੁੱਧ ਪਾਇਆ ਹੋਇਆ, 33-34 ਕਿਲੋ ਦੀ ਖੁੱਲੀ ਡੁੱਲੀ ਮਿਲਕਿੰਗ ਕਰਵਾ ਦੂਗੀ ਜੀ ਇਹ।
ਠੀਕ ਹੈ, ਖੋਲੀ ਬਾਈ ਨੂੰ। ਸੋ ਦੋਸਤੋ ਇਹਦਾ ਦੂਜਾ ਸੂਆ, ਦੁੱਧ ਚੰਗਾ ਬਾਈ ਕਹਿੰਦਾ ਪਹਿਲੇ ਸੂਏ 'ਚ ਇਹਨੇ ਦਿੱਤਾ ਹੈ।
ਥਣ ਦਾ ਸਾਈਜ਼ ਬਹੁਤ ਸੋਹਣਾ ਜੀ।
ਹਵਾਨੇ ਦੀ ਤਿਆਰੀ ਸੋਹਣੀ ਹੈ, ਢਾਂਚਾ ਤੁਸੀਂ ਦੇਖ ਲਓਗੇ, ਹੁਣ ਤੁਰਦੀ ਨੂੰ ਦੇਖ ਲਓਗੇ ਇਹਨੂੰ। ਤਿਆਰੀ ਚੰਗੀ ਹੈ, 5-4 ਦਿਨ ਹਜੇ ਵੀ ਲੈ ਸਕਦੀ ਹੈ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਘੁਮਾ ਲਿਆ ਬਈ। ਪਲੂਣ ਥੋੜੀ ਥੋੜੀ ਹਵਾਨੇ ਦੇ ਉੱਤੇ ਪਾਈ ਵੀ ਹੈ, ਬਾਕੀ ਢਾਂਚਾ ਜਿਹੜਾ ਉਹ ਤੁਸੀਂ ਉਹਨੇ ਦਾ ਵੇਖ ਲਓ।
ਸੋ ਇਹ 2 ਨੰਬਰ ਤੇ ਸੀ ਵੈੜ। ਇਦੋਂ ਅੱਗੇ ਦੋਸਤੋ 3 ਨੰਬਰ ਤੇ। ਵਰਿੰਦਰ ਬਾਈ, ਕੀ ਡਿਟੇਲ ਹੈ ਜੀ?
ਵੀ ਜੀ ਦੂਜਾ ਸੂਆ ਸੂਣਾ ਜੀ, 6 ਦੰਦ ਹੈ ਜੀ ਤੇ 33 34 ਕਿਲੋ ਪਲੂਣ ਦਾ ਦੁੱਧ ਪਾਇਆ ਹੋਇਆ, 35 36 ਕਿਲੋ ਤੋਂ ਪਲੱਸ ਦੀ ਮਿਲਕਿੰਗ ਬੰਦਾ ਸਮਝ ਕੇ ਲੈ ਲੇ। 10 ਤੋਂ 12 ਦਿਨ ਪਏ ਨੇ ਹਜੇ ਜੀ।
ਠੀਕ ਹੈ।
ਅਡਰ ਜਿੰਨਾ ਵੀ ਬਣਾਉਣਾ ਫਿਕਸੇ ਬਣਾਉਣਾ ਜੀ, ਮਤਲਬ ਢਿੱਲਾਂ ਢੁੱਲਾਂ ਬਹੁਤ ਚੰਗੀਆਂ ਪਈਆਂ ਨੇ ਹਜੇ।
ਤੋਰ ਦੇ ਬਾਈ। ਵੱਡਾ ਢਾਂਚਾ ਦੋਸਤੋ ਵੈੜ ਦਾ, ਪ੍ਰਿੰਟ ਵੀ ਸੋਹਣਾ ਹੈ।
ਚੌੜੀ ਚੌੜੀ ਬਹੁਤ, ਪੇਟੇ ਦਾ ਸਾਈਜ਼ ਬਹੁਤ ਚੰਗਾ ਹੈ ਜੀ।
ਪਿਛਾਂਹ ਨੂੰ ਹਵਾਨਾ ਤੁਸੀਂ ਦੇਖੋ, 6 ਦੰਦ ਹੈ।
ਸੀਮਨ ਡਿਟੇਲ ਬੰਦੇ ਨੇ ਕੋਈ ਵੀ ਲੈਣੀ ਹੋਵੇ ਜੀ, ਉਹ ਅਲੱਗ ਤੋਂ ਮਿਲ ਜੂਗੀ, ਸਾਰੀ ਡਿਟੇਲ ਮਿਲ ਜੂਗੀ, ਸਾਰੀ ਕੈਟਾਗਰੀ।
ਠੀਕ ਹੈ। ਥਣ ਹੱਥੀਂ ਚੁਆਈ ਵਾਲਾ, ਸਟਰਕਚਰ ਇਹਦਾ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਰਹੇ ਹੋ। ਕਾਫੀ ਵੱਡਾ ਸਾਈਜ਼ ਆ ਵੈੜ ਦਾ। ਲਿਆ ਬਾਈ ਕਮਾਲਾ। ਥਣ ਹੱਥੀਂ ਚੁਆਈ ਵਾਲੇ ਵੀ ਆ, ਬਾਕੀ ਮਸ਼ੀਨ ਤੇ ਚੋਣਾ ਚਾਹੋ ਤਾਂ ਮਸ਼ੀਨ ਵਾਸਤੇ ਥਣ ਬਹੁਤ ਵਧੀਆ। 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਆ। ਕੁਛ ਵੈੜਾਂ ਜਿਹੜੀਆਂ ਜ਼ਿਆਦਾ ਕੱਚੀਆਂ ਉਹ ਤੁਹਾਨੂੰ ਖੜੀਆਂ ਦਿਖਾ ਦਿਆਂਗੇ, ਜਿਹੜੀਆਂ ਵੈੜਾਂ ਹਾਜ਼ਰ ਦੀਆਂ ਦੀਂਦੀਆਂ ਉਹ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ ਹੁੰਦੇ ਆ। 4 ਨੰਬਰ ਤੇ ਬਾਈ ਜਿਹੜੀ ਵੈੜ ਹੈ।
ਭਾਈ ਚਾਰ ਦੰਦ ਆ ਵੱਛੀ ਜੀ, ਦੂਜਾ ਸੂਆ ਸੂਣਾ ਜੀ, 26 27 ਕਿਲੋ ਤੋਂ ਪਲੱਸ ਦੀ ਮਿਲਕਿੰਗ ਹੈ ਜੀ। ਇਸ ਵਾਰ 30 28 30 32 ਕਿਲੋ ਦੀ ਮਿਲਕਿੰਗ ਖੁੱਲੀ ਡੁੱਲੀ ਕਰਵਾ ਦੂਗੀ ਜੀ ਇਹ।
ਠੀਕ ਹੈ। ਇਹਦੇ ਨਾਲ ਜਿਹੜੀ ਗਾਂ ਖੜੀ ਹੈ?
ਇਹਨੇ ਵੀ ਦੂਜੇ ਸੂਏ ਸੂਣਾ ਜੀ, ਇਹਨੇ 30 32 ਕਿਲੋ ਪਲੂਣ ਨੇ ਪਾਇਆ ਹੋਇਆ ਦੁੱਧ ਜੀ, 35 36 ਕਿਲੋ ਤੋਂ ਪਲੱਸ ਦੀ ਮਿਲਕਿੰਗ ਕਰਾ ਦੂ। 15 16 ਦਿਨ ਪਏ ਨੇ ਹਜੇ ਇਹਦੇ ਜੀ।
ਠੀਕ ਹੈ। ਸੋ ਹਜੇ 15-16 ਦਿਨਾਂ ਦੀ ਕੱਚੀ।
ਖੋਲ ਦੇ ਪੁੱਤ ਨੂੰ, ਖੋਲ ਕੇ ਦਿਖਾ ਦੇ। ਢਾਂਚਾ ਢੂੰਚਾ ਬਹੁਤ ਵੱਡਾ ਹੈ ਜੀ।
ਸਿੱਧੀ ਲੈ ਜੀ ਬਸ, ਉਹ ਇੱਧਰ ਨੂੰ ਅੱਗੇ ਸਿੱਧਾ ਹੀ। ਸੋ ਦੇਖ ਲਓ ਇਸ ਨੂੰ ਵੀ ਤੁਸੀਂ ਦੋਸਤੋ, ਇਹਦੀ ਤਿਆਰੀ ਜਿਹੜੀ ਉਹ ਸੋਹਣੀ ਫੜਦੀ ਹੁੰਦੀ ਹੈ। ਜੇ 15 ਦਿਨਾਂ ਦੀ ਕੱਚੀ ਹੈ, ਸਟਰਕਚਰ ਕਾਫੀ ਵੱਡਾ ਹੈ, ਬਾਕੀ ਨਸਲ ਕੁਆਲਿਟੀ ਤੁਹਾਡੇ ਸਾਹਮਣੇ ਹੈ। ਲਿਆ ਬਾਈ। ਇੱਕ ਗਾਂ ਹੋਰ ਤੁਹਾਨੂੰ ਲਾਸਟ ਉੱਤੇ ਦਿਖਾਉਣੇ ਇਸ ਸਾਈਡ ਦੇ ਉੱਤੋਂ, ਉਦੋਂ ਬਾਅਦ ਚ ਕੁਛ ਸੂਏ ਸਵਾਏ ਨਗ ਵੀ ਤੁਹਾਨੂੰ ਦਿਖਾ ਦਿਆਂਗੇ। ਆ ਜਿਹੜੀ ਇਹ ਲਾਸਟ ਵਾਲੀ ਗਾਂ ਬਾਈ।
ਇਹ ਭਾਜੀ ਆਪਾਂ ਤਿੰਨ ਗਾਵਾਂ ਲਈਆਂ ਸੀ ਫਾਰਮ ਦੇ ਵਿੱਚੋਂ ਜੀ, ਤੇ ਇੱਕ ਅੰਦਰ ਥੋੜੀ ਜ਼ਿਆਦਾ ਕੱਚੀ ਹੈ ਜੀ, ਇਹ ਤਿਆਰ ਵਾਂਗੂ ਹੈ ਜੀ। ਇਹ 10 11 ਦਿਨ ਲੈਂਦੀ ਹੈ ਜੀ ਹਜੇ, ਤੇ ਦੂਜੇ ਸੂਏ 55 ਤੋਂ ਪਲੱਸ ਦੀ ਮਿਲਕਿੰਗ ਕਰਵਾਈ ਹੋਈ ਹੈ ਜੀ।
ਠੀਕ ਹੈ।
ਦੇਖ ਲਓ ਹਜੇ ਵੀ ਅਡਰ ਦੀ ਕੁਆਲਿਟੀ ਕਿੰਨੀ ਕੁ ਜ਼ਿਆਦਾ ਢਿੱਲਾਂ ਪਈਆਂ ਨੇ ਜੀ, ਹਜੇ ਵੀ ਬਹੁਤ ਵੱਡੀ ਕੱਦ ਦੀ ਹੈ ਜੀ।
ਤੋਰੀ ਬਾਈ, ਤੋਰੀ ਇੱਥੇ ਬਾਈ।
ਖੋਲ ਬੇਟਾ। ਸਾਰੀ ਸੀਮਨ ਡਿਟੇਲ, ਸਾਰੀ ਕੈਟਾਗਰੀ ਇਹਦੀ totally A to Z generation record ਸਭ ਮਿਲ ਜਾਏਗਾ ਜੀ।
ਠੀਕ ਹੈ। ਹਵਾਨੇ ਤੇ ਨਾੜਾਂ ਬਹੁਤ ਚੰਗਾ, ਵੱਡਾ ਕੱਦ, ਹਵਾਨਾ ਹੁਣ ਵੀ ਚੰਗਾ ਭਰਿਆ ਹੋਇਆ। ਇਧਰਲੇ ਪਾਸਿਓਂ ਨਾੜਾਂ ਦੇਖੋ ਹਵਾਨੇ ਤੇ ਤੁਸੀਂ।
ਇਹ ਵੀਡੀਓ ਬਣਾਉਣ ਕਰਕੇ ਬੰਨੀ ਹੋਈ ਸੀ ਆਪਣੀ, ਖੁੱਲੀ ਹੋਈ ਛੱਡੀ ਹੁੰਦੀ ਅੰਦਰ ਫਾਰਮ 'ਚ ਜੀ।
ਅੱਛਾ, ਸੋ ਅੰਦਰ ਫਾਰਮ ਦੇ ਵਿੱਚ ਗਾਵਾਂ ਸਾਰੀਆਂ ਖੁੱਲੀਆਂ ਹੀ ਆ ਤੇ ਉਹਨਾਂ 'ਚ ਇਹ ਖੁੱਲੀ ਛੱਡੀ ਵੀ ਹੁੰਦੀ। ਅਜੇ ਦਿਨ ਲੈਂਦੀ ਹੈ 10। ਲੈ ਚੱਲ ਇੱਧਰ। ਸੋ ਇੱਕ ਵੱਡੇ ਢਾਂਚੇ ਦੀ ਵੱਡੀ
ਲੰਬਾਈ, ਲੈਂਥ, ਬੇਲ ਬਹੁਤ ਜ਼ਿਆਦਾ ਜੀ।
ਸੋ ਇਹ ਜਿਹੜੀਆਂ ਦੱਸੋ ਗੱਭਣ ਗਾਵਾਂ ਇੱਧਰਲੇ ਪਾਸੇ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਤੇ ਕੁਛ ਗਾਵਾਂ ਇਸ ਸਾਈਡ ਤੇ, ਇਹਨਾਂ ਚੋਂ ਇੱਕ ਸੂਈ ਸਵਾਈ ਵੈੜ ਬੜੀ ਸੋਹਣੀ ਹੈ। ਵਰਿੰਦਰ ਬਾਈ, ਇਹ ਵੈੜ ਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਸੂਈ?
ਇਹ ਪਲੂਣ ਸੂਈ ਹੈ ਜੀ, ਚੌਗੀ ਹੈ ਦੰਦੋਂ ਜੀ ਹਜੇ।
ਠੀਕ ਹੈ।
ਤੇ 28 29 ਕਿਲੋ ਮੰਗ ਹੁਣ ਤਿਆਰ ਹੋਊਗਾ ਜੀ ਇਹ ਥੱਲੇ, 25 ਕਿਲੋ ਮੰਨ ਕੇ ਲੈ ਲਵੇ ਬੰਦਾ ਚਾਹੇ ਜੀ। ਤੇ ਅੱਜ 4-3 ਕੁ ਦਿਨ ਹੋਏ ਨੇ ਸੂਈ ਨੂੰ ਜੀ, ਅਡਰ ਪੂਰਾ ਫਿੱਟ ਹੈ ਜੀ ਇਹਦਾ।
ਬੱਚਾ ਕੀ ਇਹਦੇ ਨਾਲ?
ਵੱਛਾ ਜੀ ਇਹਦੇ ਮਗਰ ਜੀ।
ਤੋਰੀਂ ਬਾਈ। ਸੋ ਦੋਸਤੋ, ਪਹਿਲਾ ਸੂਆ, ਬਹੁਤ ਸੋਹਣਾ ਢਾਂਚਾ ਤੇ ਖਾਸ ਗੁਣ ਹਵਾਨੇ ਦੀ ਫਿਟਿੰਗ ਬੜੀ ਜ਼ਬਰਦਸਤ ਹੈ। ਇਹ ਹਵਾਨਿਆਂ ਚੋਂ ਦੁੱਧ ਸਹੀ ਆਉਂਦਾ ਕਿਉਂਕਿ ਹਵਾਨੇ ਵਿਖਾਵਾ ਭਾਵੇਂ ਪਸ਼ੂ ਘੱਟ ਕਰੇ ਪਰ ਦੁੱਧ ਬਹੁਤ ਕੱਢਦਾ। ਹਾਲਾਂਕਿ ਇਹਦਾ ਪਤਾ ਲੱਗਦਾ ਇਹਦੇ ਹਵਾਨੇ ਨੂੰ ਦੇਖ ਕੇ ਵੀ। ਇੱਕ ਹੋਰ ਆ ਵੀ ਇੱਥੇ ਚੁਆਈ ਦਾ ਟਾਈਮ ਸਵੇਰ 4:30 ਤੇ ਸ਼ਾਮ ਨੂੰ 4:30 ਦਾ ਹੁੰਦਾ ਤੇ ਉਸੇ ਹਿਸਾਬ ਜੇ ਤੇ ਵੀਡੀਓ ਬਣ ਰਹੀ ਹੈ। ਪਸ਼ੂ ਲਗਭਗ ਹੁਣ ਚੁਆਈ ਦੇ ਨੇੜ ਆਏ ਖੜੇ ਆ। ਤੁਸੀਂ ਫੁੱਲ ਤਿਆਰੀ ਦੇ ਹਿਸਾਬ ਤੇ ਜੱਜਮੈਂਟ ਕਰ ਲਿਓ। ਚੰਗੀ ਜਾਨ ਹੈ ਵੈੜ ਦੇ ਵਿੱਚ, ਉੱਤੋਂ ਢਾਂਚਾ ਸੋਹਣਾ ਹੈ, ਸਿੱਧੀ ਹੈ ਬਿਲਕੁਲ, ਤਿਆਰੀ ਬਹੁਤ ਸੋਹਣੀ ਕੀਤੀ ਹੈ। ਬਾਕੀ ਸਟਰਕਚਰ ਤੁਸੀਂ ਹੁਣ ਇਹਦਾ ਦੇਖ ਹੀ ਰਹੇ ਹੋ। ਫਿਟਿੰਗ ਵਾਲਾ ਹਵਾਨਾ ਦੱਸੋ ਬਹੁਤ ਸੋਹਣਾ, ਲੱਤਾਂ ਦੀ ਬਣਾਵਟ ਵੀ ਬਿਲਕੁਲ ਸਿੱਧੀ ਹੈ। ਇਹਦੇ ਨਾਲ ਮੇਲ ਕਾਫ ਆ, ਵੱਛੇ ਨੂੰ ਇਹਨੇ ਜਨਮ ਦਿੱਤਾ। ਇੱਕ ਹੋਰ ਵੈੜ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ, ਥੋੜਾ ਕ੍ਰਾਸ ਬਰੀਡ ਦੇ ਵਿੱਚ ਲੱਗਦੀ ਹੈ। ਜਿਹੜੀ ਇਧਰੋਂ 2 ਨੰਬਰ ਤੇ ਹੈ ਬਾਈ ਵੈੜ।
ਇਹ ਵੀ ਜੀ ਰਾਤ ਹੀ ਸੂਈ ਹੈ ਜੀ 12-1 ਵਜੇ।
ਠੀਕ ਹੈ।
ਤਕਰੀਬਨ ਬੌਲੀ ਬੌਲੀ ਹੋਊ ਇਹ ਥੱਲੇ ਜੀ 20-22 ਕਿਲੋ ਲਮਸਮ ਜੀ। ਤੇ 25 ਤੋਂ ਪਲੱਸ ਦੀ ਮਿਲਕਿੰਗ ਖੁੱਲੀ ਡੁੱਲੀ ਕਰਵਾ ਦੂਗੇ ਵੀ।
ਬੱਚਾ ਇਹਨੇ ਕੀ ਦਿੱਤਾ?
ਵੱਛਾ ਜੀ ਇਹਦੇ ਪਿੱਛੇ ਵੀ।
ਠੀਕ ਹੈ, ਤੋਰੀਂ ਬਾਈ। ਸੋ ਦੋਸਤੋ, ਬੱਚਾ ਵੱਛਾ ਦਿੱਤਾ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਬਾਕੀ ਹੁਣ ਢਾਂਚਾ ਤੁਸੀਂ ਇਹਦਾ ਦੇਖ ਲੈਣਾ।
ਥਣ ਦਾ ਸਾਈਜ਼ ਬਹੁਤ ਸੋਹਣਾ ਜੀ।
ਘਰੇਲੂ ਘਰੇ ਦੁੱਧ ਚੋਣ ਵਾਸਤੇ ਵਧੀਆ ਗਾਂ, ਗਰਮੀ ਘੱਟ ਮਨਾਊਗੀ, ਦੁੱਧ ਸੋਹਣਾ ਦਿੰਦੀ ਰਹੂਗੀ। ਦੂਜੀ ਗੱਲ, ਥਣ ਬਹੁਤ ਸੋਹਣੇ, ਹੱਥੀਂ ਚੁਆਈ ਵਾਸਤੇ ਬੰਦਾ ਅੱਕਦਾ ਨਹੀਂ ਗਾ ਇਦਾਂ ਦੇ ਥਣ ਤੋਂ। ਸੋ ਇਹ ਸੂਈਆਂ ਸਵਾਈਆਂ ਦੇ ਵਿੱਚੋਂ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਵਰਿੰਦਰ ਬਾਈ, ਸੂਈਆਂ ਸਵਾਈਆਂ ਹੁਣ ਆਪਾਂ ਮੇਰੇ ਖਿਆਲ ਚ ਤਿੰਨ ਕੁ ਦਿਖਾਵਾਂਗੇ ਤੇ ਵੈਸੇ ਊਂ ਹੋਰ ਵੀ ਹੈ ਵੈੜਾਂ ਇਸ ਟਾਈਮ?
ਹਾਂਜੀ ਹਾਂਜੀ, ਹੋਰ ਵੀ ਹੈਗੀਆਂ ਆਪਣੇ ਕੋਲ ਜੀ, ਮਿਲਕਿੰਗ ਤੇ ਚੱਲਦੀਆਂ ਨੇ ਅੰਦਰ ਜੀ।
ਠੀਕ ਹੈ, ਠੀਕ ਹੈ। ਇਦੋਂ ਅੱਗੇ ਜਿਹੜੀ ਵਾਈਟ ਵੈੜ ਆ ਬਈ।
ਇਹ ਪਲੂਣ ਹੈ ਜੀ, ਮਤਲਬ ਉਹ ਪਿਛਲੀ ਵੀਡੀਓ 'ਚ ਆਪਣੇ ਦਿਖਾਈ ਸੀ, ਗੱਭਣ ਸੀ ਜਦ ਜੀ। ਤੇ ਬਹੁਤ ਚੰਗੇ ਸੀਮਨ ਦੀ ਯਾਦ ਹੈ, ਵਰਲਡ ਵਾਈਡ ਦਾ ਕੈਸਪਰ ਲੱਗਿਆ ਹੋਇਆ ਸੀ ਤੇ ਫੀਮੇਲ ਕਾਫ ਆਇਆ ਜੀ ਇਹਦਾ, ਬਹੁਤ ਚੰਗਾ ਫੀਮੇਲ ਕਾਫ ਹੈ।
ਠੀਕ ਹੈ। ਇਹ ਸੂਈ ਕਦੋਂ ਹੈ?
ਇਹ ਸੂਈ ਕੱਲ ਸੁਬਾਹ ਦੀ, ਪਰਸੋਂ ਰਾਤ ਸੂਈ ਸੀ ਜੀ ਆਪਣੀ, ਸੁਬਾਹ ਦੀ ਅੱਜ ਬੌਲੀ ਤੋਂ ਖਾਲੀ ਕਰੀ ਹੋਈ ਹੈ ਬਿਲਕੁਲ ਇਹ ਜੀ।
ਠੀਕ ਹੈ,
ਤੇ 24-25 ਕਿਲੋ ਬੌਲੀ ਐਨ ਠੰਡੀ ਹੈ, ਚਾਹੇ ਬੰਦਾ ਦੋ ਟਾਈਮ ਚੋ ਲਵੇ ਜੀ।
ਓਕੇ, ਤੋਰ ਦੇ ਬਾਈ। ਸੋ ਦੋਸਤੋ, ਅਜੇ ਕੱਲ ਇੱਕ ਦਿਨ ਹੀ ਹੋਇਆ ਸੂਈ ਨੂੰ, ਭਲੂਣ ਵੀ ਹਵਾਨੇ ਤੇ ਉਵੇਂ ਹੀ ਹੈ। ਵਾਈਟ ਰੰਗ ਦੀ ਵੈੜ, ਸੂਆ ਪਹਿਲਾ ਸੂਈ ਹੈ। ਢਾਂਚਾ ਇਹਦਾ ਤੁਸੀਂ ਦੇਖ ਲਓ, ਭਲੂਣ ਤੁਹਾਨੂੰ ਹਵਾਨੇ ਤੇ ਨਜ਼ਰ ਆਊਗੀ ਇਹ, ਕਿਉਂਕਿ ਤਾਜ਼ੀ ਸੂਈ ਹੈ, ਹਜੇ ਹਵਾਨਾ ਪੂਰਾ ਇਹ ਠੋਸ ਕੱਢੂਗੀ। ਵੈਸੇ ਫਿਟਿੰਗ ਵਾਲਾ ਹਵਾਨਾ ਹੈ, ਮਤਲਬ ਥੱਲੇ ਨੂੰ ਨਹੀਂ ਜਾਂਦਾ ਹਵਾਨਾ। ਢਾਂਚਾ ਤੁਸੀਂ ਹੁਣ ਦੇਖ ਸਕਦੇ ਹੋ। ਵੱਛੀ ਨੂੰ ਇਹਨੇ ਜਨਮ ਦਿੱਤਾ, ਵੱਛੀ ਚੰਗੇ ਸੀਮਨ ਦੀ ਹੈ ਬਾਈ ਦੱਸਦਾ।
ਸੋ ਇਹ ਵੈੜ ਵੀ ਫੋਰ ਸੇਲ ਹੈ। ਇੱਕ ਹੋਰ ਗਾਂ ਜਿਹੜੀ ਅੱਗੇ ਬੱਧੀ ਹੋਈ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿੰਨੇ ਆ। ਬਾਕੀ ਨਗ ਤਾਂ ਜਦੋਂ ਵੀ ਆਉਂਗੇ ਉਦੋਂ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣੇ। ਤੁਸੀਂ ਇਸ ਸਾਈਡ ਤੇ ਦੇਖੋਗੇ ਕੁਝ ਹੋਰ ਗਾਵਾਂ ਵੀ ਹੈਗੀਆਂ। ਜਿਹੜੀ ਇਧਰੋਂ ਬਾਈ ਇਹ ਲਾਸਟ ਉੱਤੇ ਵੈੜ ਦਿਖਾਉਣੀ ਹੈ।
ਇਹ ਭਾਜੀ ਤਕਰੀਬਨ 28-29 ਕਿਲੋ ਦੁੱਧ ਦਾ ਪਾਇਆ ਹੋਇਆ ਜੀ, 33-34 ਕਿਲੋ ਦੀ ਮਿਲਕਿੰਗ ਕਰਾ ਦੂ। 15 ਦਿਨ ਪਏ ਨੇ ਹਜੇ ਜੀ ਇਹਦੇ। ਅਸਲ 'ਚ ਵੀਡੀਓ ਦਾ ਆਪਣਾ ਕੱਲ ਸੀਗਾ ਜੀ ਬਣਾਉਣ ਦਾ, ਕੱਲ ਆਪਣੇ ਕੋਲ 10-12 ਗਾਈਆਂ ਰਾਤ ਆਪਣੀਆਂ ਸੇਲ ਹੋ ਗਈਆਂ, ਤੁਹਾਨੂੰ ਦੱਸਿਆ ਵੀ ਸੀ ਆਪਾਂ।
ਸਹੀ ਹੈ।
ਹਾਂਜੀ।
ਠੀਕ ਹੈ। ਸੋ ਇਹ ਵੀ ਦੱਸੋ ਇੱਕ ਗੱਭਣ ਗਾਂ ਹੈ। ਸੋ ਅੱਜ ਦੀ ਵੀਡੀਓ ਦੇ ਇਹ ਨਗ ਵਿਕਰੀ ਵਾਲੇ ਸੀਗੇ। ਰੂਟੀਨ 'ਚ ਹੀ ਪਸ਼ੂ ਹੁੰਦੇ ਆ, ਥੋੜਾ ਮੈਨੂੰ ਵਾਟ ਪੈਂਦੀ ਉਹਦੇ ਕਰਕੇ ਇੱਕ ਦੋ ਦਿਨ ਵੀਡੀਓ ਦੇ ਵਿੱਚ ਸਾਨੂੰ ਅੱਗਾ ਪਿੱਛਾ ਕਰਨਾ ਪੈਂਦਾ। ਤੇ ਪਸ਼ੂ ਜਿਹੜੇ ਆ, ਜਦੋਂ ਪਸ਼ੂ ਜ਼ਿਆਦੇ ਆ ਤਾਂ ਇਹਦਾ ਮਤਲਬ ਗਾਹਕ ਵੀ ਇੱਥੇ ਵੱਧ ਆਉਂਦਾ, ਤੇ ਉਹਦੇ ਕਰਕੇ ਪਸ਼ੂ ਕਈ ਵਾਰਾਂ ਵਿਕ ਜਾਂਦੇ ਆ, ਪਰ ਕਿਉਂਕਿ ਸ਼ਡਿਊਲ ਬਣਾਇਆ ਹੁੰਦਾ ਤੇ ਫਿਰ ਵੀਡੀਓ 'ਚ ਜਿੱਦਾਂ ਹੋਵੇ ਉਦਾਂ ਦੇ ਕੋਸ਼ਿਸ਼ ਕਰੀਦੀ ਆ ਤੁਹਾਨੂੰ ਕੁਛ ਨਗ ਜਿਹੜੇ ਫਾਰਮ 'ਚੋਂ ਲਹਿਦਾ ਕੱਢ ਕੇ ਉਹ ਦਿਖਾਏ ਜਾਣ। ਸੋ ਤੁਸੀਂ ਜਦੋਂ ਉਹਨੂੰ ਵਿਜ਼ਿਟ ਕਰੋਗੇ, 20 ਗਾਵਾਂ ਬਾਈ ਨੇ ਬੋਲਿਆ ਤੇ ਹੋ ਸਕਦਾ ਉਹਨੂੰ ਕੋਈ 25-30 ਗਾਵਾਂ ਹੀ ਹੋ ਜਾਣ ਜਾਂ ਇਹਨਾਂ ਦੇ ਵਿੱਚੋਂ ਕੋਈ 5-4 ਸੇਲ ਹੋ ਜਾਣ। ਸੋ ਬਾਕੀ ਤੁਸੀਂ ਆ ਕੇ ਦੇਖ ਲਿਓ। ਧੰਨਵਾਦ ਵੀਡੀਓ ਦੇਖਣ ਲਈ।